ਬਾਈ ਜਗਰੂਪ ਸਿੰਘ ਜੀ ਨਾਲ ਪਿੰਦੀ ਬਰਾੜ ਹੋਣੀ, ਸਾਰੇ ਵੀਰ ਇਕਾਹਠ ਇਕਵੰਜਾ ਪ੍ਰਾਈਜ਼ ਹੋਵੇਗਾ। ਚਰਵਾਲ ਦੇ ਵਿੱਚ ਮੇਲਾ ਹੋਣਾ, ਬੈਸਟਾਂ ਨੂੰ ਗਾਈਆਂ ਦਿੱਤੀਆਂ ਜਾਣਗੀਆਂ, ਸਾਰੇ ਵੀਰ ਪਹੁੰਚੋ। ਆ ਜਾ ਬਈ।
ਰੇਡ ਰਵੀ ਦਿਉਰੇ ਵਾਲਾ, ਰਵੀ ਦਿਉਰੇ ਵਾਲਾ ਕਬੱਡੀ ਪਾ ਰਿਹਾ ਹੈ। Daggo romana ਦਾ ਸ਼ਰਨਾ ਕਿ ਮਾਰੇ ਪੁੱਠੇ ਸਿੱਧੇ ਤਾਂ ਕੰਮ ਇਹਦਾ ਰੇਡਰਾਂ ਨੂੰ ਪੁੱਠੇ ਕਰਨਾ। ਖੇਡੇ ਟੌਪ ਦੀ ਕਬੱਡੀ, ਡੱਗੋ ਵਾਲਾ ਸ਼ਰਨਾ, ਖੇਡੇ ਟੌਪ ਦੀ ਕਬੱਡੀ, ਚੱਕ ਲਈ ਸ਼ੇਰ ਦਾ ਸ਼ੀਰਾ, ਅਮਰੀਕ ਕਬੱਡੀ ਪਾ ਰਿਹਾ।
ਲਓ ਸਾਹਮਣੇ ਕਹਿੰਦੇ ਰੇਡ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਕਹਿੰਦੇ ਸ਼ੀਰਾ ਚੱਕ ਲਈ ਸ਼ੇਰ ਵੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਡੰਡੀ ਰਾਏਕੋਟ ਤੇ ਗਗਨ ਭੱਠਲ, ਉਹ ਜੱਗੂ ਦੇ ਜੱਫੇ ਦੇ ਪੰਜ ਪੰਜ ਸੌ ਦੇਣਗੇ। ਆਹ ਕਹਿੰਦੇ ਟੋਰਾਂਟੋ ਦੇ ਵਰਲਡ ਕੱਪ ਦਾ ਤੇ ਕੈਨੇਡਾ ਕੱਪ ਦਾ ਬੈਸਟ ਹੈ ਨੌਜਵਾਨ ਰਵੀ ਸਾਹੋਕੇ। ਕਹਿੰਦੇ ਵੀ ਗਾਜੀਆਂ ਦੇ ਕਾਲੇ ਤੋਂ ਬਾਅਦ ਜੇ ਟੋਰਾਂਟੋ ਦੇ ਵਿੱਚ ਮੋਗਾ ਮੋਗਾ ਹੋਈ ਹੈ ਤੇ ਕਹਿੰਦੇ ਉਹ ਰਵੀ ਨੇ ਕਰਾਈ ਹੈ, ਉਹ ਮੋਗਾ ਮੋਗਾ ਰਵੀ ਨੇ ਕਰਾਈ ਹੈ। ਓਏ ਰੇਡ ਛੰਨਾ ਵਾਲੇ ਦੀ ਓਏ ਕਾਲਿਆ ਕਿੱਧਰ ਗਿਆ?
ਲਓ ਸਾਹਮਣੇ ਇਧਰ ਬਾਈ, ਬਾਈ ਕਹਿੰਦਾ ਵੀ ਆਪਾਂ ਮਾਇਆ ਲਾਉਣੀ ਹੈ। ਲਓ ਸਾਹਮਣੇ ਛੰਨਾ ਵਾਲਾ ਭੂਰੀ, ਧਾਲੀਵਾਲ ਪਰਿਵਾਰ ਦਾ ਪੱਟੂ ਤੱਕਦਾ ਹੋਣਾ ਕੈਨੇਡਾ ਤੋਂ, ਸੰਘੇੜਾ ਦੇ ਵਿੱਚ ਵਾਪਸੀ ਹੋਈ ਭੂਰੀ ਦੀ ਤੇ ਦੁਨੀਆ ਦੇ ਦਿਲ ਜਿੱਤੇ। ਅੱਜ ਦਾ ਮੇਲਾ ਰਾਏਕੋਟ ਦਾ ਹੈ। ਜਿੰਨੇ ਨੰਬਰ ਭੂਰੀ ਦੇ ਬੀਲੇ ਵਾਲੇ ਮੁੰਡੇ ਕਹਿੰਦੇ ਪੰਜ ਪੰਜ ਸੌ ਦੇ ਮਾਨ ਦੇਣੇ ਐ। ਜੋਗੇ ਵਾਲੀਆ ਗਗਨ ਆ ਗਿਆ ਵੱਡੇ ਭਾਈ।
ਸਾਹਮਣੇ ਕਹਿੰਦੇ ਜੋਗੀ ਵਾਲੀਆ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ ਅਮਰਤੋਣੀ ਵੀਰ ਨੇ ਪ੍ਰਧਾਨ ਹੋਣੀ ਤੇ ਨਾਲ ਜਾਨੂ ਬੱਸੀਆਂ ਹੋਣੀ। ਆਓ ਧੰਨਵਾਦ ਹੈ ਵੀਰਾਂ ਦਾ। ਫਿਰ ਇਧਰ ਕਹਿੰਦੇ ਸਾਹੋਕੇ ਵਾਲਾ ਵੱਡਾ ਮੱਲ ਹੈ ਕਬੱਡੀ ਦਾ, ਉਹ ਵੱਡਿਆਂ ਨੂੰ ਵੱਡੇ ਟੱਕਰ ਗਏ। ਉਹ ਧਰਤੀ ਰਾਏਕੋਟ ਦੀ ਉਹ ਬੱਲੇ ਬੱਲੇ ਹੋਣ ਲੱਗੀ ਹੈ। ਕਬੱਡੀ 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 ਕਬੱਡੀ। ਆਓ ਤੇਰੀ ਅੱਖ ਨੇ ਸ਼ਰਾਰਤ ਕੀਤੀ ਤੇ ਸ਼ਹਿਰ ਵਿੱਚ
ਸ਼ਹਿਰ ਵਿੱਚ ਰੌਲਾ ਪੈ ਗਿਆ, ਤੇਰੀ ਅੱਖ ਨੇ ਸ਼ਰਾਰਤ ਕੀਤੀ ਹੈ। ਆ ਕਹਿੰਦੇ ਹਰਿਆਣੇ ਦੇ ਦਿਉਰੇ ਪਿੰਡ ਤੋਂ ਚੱਲ ਕੇ ਆਇਆ ਰਵੀ, ਕਬੱਡੀ ਪਾ ਰਿਹਾ ਹੈ। ਸਰੀਰ ਵੇਖ ਕੇ ਭੁੱਖ ਲੈਂਦੀ ਹੈ। ਹਰੀਕੇ ਦਾ ਵਿੱਕੀ ਹੈ, Daggo romana ਦਾ ਸ਼ਰਨ ਹੈ। ਆ ਕਹਿੰਦੇ ਵਿੱਕੀ ਹਰੀਕੇ ਵਾਲਾ, ਆਓ ਲਾ ਕੇ ਤਕੜਾ ਜੱਫਾ। ਭਾਜੀਆਂ ਬਰਾਬਰ ਦੀਆਂ, ਭਾਜੀਆਂ ਬਰਾਬਰ ਦੀਆਂ,
ਭਾਜੀਆਂ ਬਰੋਬਰ ਦੀਆਂ। ਉਧਰ ਸਵਰਨਾ ਰਾਓ ਕੇ ਬਾਈ ਪੁੱਜਣ ਜਾ ਰਿਹਾ ਮਨਦੀਪ ਧਾਮੀ ਹੋਣਾ ਹੋਣਾ ਦਾ ਬੂਟਾ ਬਾਈ ਕਹਿੰਦਾ ਇਸ਼ਾਰਾ ਕਰਦਾ, ਨੰਬਰ ਰੇਡਰ ਦੇ ਉਸ ਜੁੜਦਾ ਹੋਇਆ, ਇਸ਼ਾਰਾ ਕਰਦਾ ਨੰਬਰ ਰੇਡਰ ਦੇ ਉਸ।
ਸਿਰੇ ਦੀ ਟੱਕਰ Fatehgarh Channa ਦੀ ਟੀਮ, ਕੈਨੇਡਾ ਕੱਪ ਦਾ ਬੈਸਟ ਬਾਬੂ ਰੱਜਬਲੀ ਦੇ ਪਿੰਡਾਂ ਦਾ ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ। ਸਾਹੋਕੇ ਵਾਲਾ ਰਵੀ ਫੇਰ ਬੱਲੇ ਬੱਲੇ ਕਰਾ ਗਿਆ। ਬਰਿੰਦਰ ਸਿੰਘ ਬਰਾੜ ਬੱਲੇ ਬੱਲੇ ਕਰਾ ਗਿਆ। ਰੇਡ ਛੰਨਾ ਵਾਲੇ ਭੂਰੀ ਦੀ ਤੇ ਬੋਲ ਅਮਰੀਕ ਦੇ।
ਸਾਹਮਣੇ ਕਹਿੰਦੇ ਛੰਨਾ ਵਾਲੇ ਦੀ ਕਬੱਡੀ ਪੈਣ ਲੱਗੀ ਹੈ। ਇਹ ਕਹਿੰਦੇ ਚਾਰੇ ਚਾਰੇ ਪਿਆਰ ਵੇ, ਉਹ ਪਤਾ ਲੱਗਦਾ ਕੰਨੀਆਂ ਤੇ ਕੋਈ ਖੜਾ, ਪਤਾ ਲੱਗਦਾ ਕੰਨੀਆਂ ਤੇ ਕੋਈ ਖੜਾ। ਕੋਠੇ ਜਿੱਡੇ ਜਿੱਡੇ ਬੰਦੇ ਆ, ਉਹ ਉੱਚੇ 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 ਬੰਦੇ ਖੜੇ ਆ। ਫਿਰ ਇੱਧਰ ਕਹਿੰਦੇ ਭੂਰੀ ਨੌਜਵਾਨ ਆਓ ਕੀ ਫੈਸਲੇ ਨੇ, ਆਓ ਕੀ ਫੈਸਲੇ। ਫੌਜੀ ਭੈਣੀ ਵਾਲਾ ਦੱਸਦਾ ਵੀ ਕੀ ਫੈਸਲੇ ਨੇ। ਨੰਬਰ ਕਿਹਨੇ ਮੁੰਡੇ ਨੇ ਜੋੜ ਦਿੱਤਾ? ਗਗਨ ਜੋਗੇ ਵਾਲੀਆ, ਇਹਦਾ ਜ਼ਿਲ੍ਹਾ ਫਿਰੋਜ਼ਪੁਰ ਹੈ, ਫਤਿਹਗੜ੍ਹ ਪੰਜ ਤੂਰ ਦੇ ਨੇੜੇ ਇਹਦਾ ਜੋਗੇ ਵਾਲਾ ਪਿੰਡ ਹੈ ਮੇਰੇ ਮਿੱਤਰੋ। ਆਓ ਸਾਹਮਣੇ ਆ ਰੈਂਬੋ ਟਿੱਬਿਆਂ ਦਾ ਪੁੱਤ ਹੈ, ਪਰ ਡਬਲ ਟੱਚ ਗਗਨ ਦੇ ਵਿੱਚ ਨਿਮਰਤਾ ਵੀ ਬਹੁਤ ਹੈ। ਆਓ ਨਿਮਰਤਾ ਕੁੱਟ ਕੁੱਟ ਕੇ ਭਰੀ ਹੋਈ ਹੈ। ਓਏ ਰਵੀ ਆ ਗਿਆ।
ਆਓ ਸਾਹਮਣੇ ਪਹਿਲਾਂ ਕੈਲਰਮ ਵਾਲਾ ਰਵੀ ਖੇਡ ਕੇ ਗਿਆ ਹੈ, ਪਰ ਹਰਿਆਣੇ ਦੇ ਦਿਉਰੇ ਪਿੰਡ ਦਾ ਰਵੀ ਕਬੱਡੀ ਪਾ ਰਿਹਾ ਹੈ। ਨਿਮਾ ਪ੍ਰਧਾਨ ਘਨੌਰ, ਧੰਨਵਾਦ ਹੈ। ਆਓ ਸਾਹਮਣੇ ਕਬੱਡੀ ਕਬੱਡੀ ਕਬੱਡੀ, ਹਰੀਕੇ ਵਾਲਾ, ਹਰੀਕੇ ਵਾਲਾ ਧੱਕੇ ਮਾਰਦਾ, ਹਰੀਕੇ ਵਾਲਾ ਵੱਡਿਆ।
ਆਓ ਸਾਹਮਣੇ ਹਰੀਕੇ ਵਾਲਾ, ਇੱਕ ਵੀਰ ਕੁਝ ਕੈਮਰੇ ਦੇ ਮੂਹਰੇ ਖੜੇ ਆ, ਬੂਟਾ ਜੀ ਪਾਸੇ ਕਰਿਓ, ਬੂਟਾ ਜੀ ਪਾਸੇ ਕਰਿਓ, ਮੁੰਡੇ ਕੈਮਰੇ ਦੇ ਮੂਹਰੇ ਖੜੇ, ਹੱਥ ਬੰਨ ਕੇ ਬੇਨਤੀ ਹੈ। ਆਓ ਸਾਹਮਣੇ ਕਬੱਡੀ ਪੈ ਰਹੀ ਹੈ। ਬਲਜੀਤ ਸਿੰਘ ਜੀ ਏਐਸਆਈ ਸਾਹਿਬ, ਨਾਇਬ ਰੀਡਰ ਨੇ ਐਸਐਸਪੀ ਸਾਹਿਬ ਜਗਰਾਉਂ ਦੇ, ਬਲਜੀਤ ਸਿੰਘ ਜੀ ਦਾ ਧੰਨਵਾਦ ਹੈ, ਪ੍ਰਸ਼ਾਸਨ ਦਾ ਧੰਨਵਾਦ ਹੈ। ਆਓ ਸ਼ੀਰਾ ਕਿਵੇਂ ਵਾਪਸ, ਓ ਪੂਰੀ ਫੇਰ ਤੁਰ ਪਿਆ।
ਛੰਨਾ ਵਾਲਾ ਗੁਰਦੀਪ ਸਿੰਘ ਭੂਰੀ ਫੇਰ ਵੀਰ ਪੱਟੂ ਦਾ, ਬਲਦੇਵ ਸਿੰਘ ਢਾਲੀਵਾਲ ਦਾ ਪੁੱਤ ਖੇਡ ਮੈਦਾਨਾਂ ਵਿੱਚ ਕਬੱਡੀ ਪਾ ਰਿਹਾ ਹੈ। ਜਲਾਨ ਦੇ ਮੇਲੇ ਤੇ ਮਿਲੀ ਥਾਰ ਗੱਡੀ। ਆਓ ਸਾਹਮਣੇ ਕਬੱਡੀ ਪਈ ਹੋਈ ਹੈ, ਇੱਕ ਪਾਸੇ ਸ਼ਰਨਾ, ਇੱਕੋ ਦੀਆਂ ਪੱਟੀਆਂ। ਕਬੱਡੀ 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 ਕਬੱਡੀ। ਉਹ ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ।
ਵਾਹਿਗੁਰੂ ਵਾਹਿਗੁਰੂ, ਸਾਰੇ ਅਰਦਾਸ ਕਰਿਓ।
ਠੀਕ ਹੈ ਭੂਰੀ,
ਸਾਰੇ ਅਰਦਾਸ ਕਰਿਓ ਤੱਤੀ ਵਾ ਨਾ ਲੱਗੇ। ਇਹ ਭੋਲੇ ਐ, ਨੰਗੇ ਪਿੰਡੇ ਦੀ ਕਮਾਈ ਐ। ਵਾਹਿਗੁਰੂ ਕਿਰਪਾ ਰੱਖੇ, ਤੱਤੀ ਵਾ ਨਾ ਲੱਗੇ।
ਮੂੰਹ ਸਪਰੇ ਪੁੱਜਦੀ ਕਰ ਦਿਓ ਜੀ ਗਰਾਊਂਡ 'ਚ। ਭੂਰੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਹੈ। ਇੱਕ ਤਾੜੀ ਭੂਰੀ ਛੰਨਾ ਦੇ ਲਈ ਜ਼ੋਰਦਾਰ ਮਾਰਦੀ ਆਪਾਂ। ਵਾਹਿਗੁਰੂ ਮਿਹਰ ਰੱਖੇ, ਜਿੰਨੇ ਖਿਡਾਰੀ ਆਏ ਐ ਸਾਰੇ ਹੱਸਦੇ ਖੇਡਦੇ ਜਾਣ। ਲੋੜ ਹੈ ਇਹਨਾਂ ਦੀ ਮਾਂ ਖੇਡ ਕਬੱਡੀ ਨੂੰ, ਹਲੇ ਬਹੁਤ ਲੋੜ ਹੈ ਛੰਨਾ ਵਾਲਿਆ। ਮੂੰਹ ਸਪਰੇ ਹੈ ਤੇ ਕਿਰਪਾ ਕਰਕੇ ਪਹੁੰਚ ਕਰੋ, ਡਾਕਟਰ ਸ਼ਰਮਾ ਜੀ ਲੈ ਕੇ ਆ ਗਏ ਐ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।
ਲਓ ਸਾਹਮਣੇ ਕਹਿੰਦੇ ਗਗਨ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ। ਗਗਨ ਕਹਿੰਦੇ ਜੋਗੇ ਵਾਲੇ ਦੀ ਧਰਤੀ ਦਾ ਨਾਲੇ ਢਾਟਾ ਮਣੀ ਧੂੜ ਹੈ। ਆਓ ਕਹਿੰਦੇ ਸਾਹੋਕੇ ਵਾਲਾ ਨੌਜਵਾਨ, ਇਹ ਕਹਿੰਦੇ ਉਹ ਜ਼ਿਲ੍ਹੇ ਦਾ, ਉਹ ਜ਼ਿਲ੍ਹੇ ਦਾ
ਔਰ ਰਵੀ
ਜਿਹੜੇ ਜ਼ਿਲ੍ਹੇ ਨੇ ਜਿਹੜੇ ਜ਼ਿਲ੍ਹੇ ਨੇ ਸਨੀ ਮਾਲਟਨ ਪੈਦਾ ਕੀਤਾ, ਇਹ ਕਹਿੰਦੇ ਉਹ ਜ਼ਿਲ੍ਹੇ ਦਾ ਜਿਹਨੇ ਸਨੀ ਮਾਲਟਨ ਪੈਦਾ ਕੀਤਾ। ਹੁਣ ਕਈ ਸਰਚਾਂ ਮਾਰਦੇ ਹੋਣਗੇ ਵੀ ਸਨੀ ਮਾਲਟਨ ਕਿਹੜੇ ਜ਼ਿਲ੍ਹੇ ਨੇ ਪੈਦਾ ਕੀਤਾ। ਜ਼ਿਲ੍ਹਾ ਮੋਗਾ ਸਨੀ ਮਾਲਟਨ ਦਾ ਸਿੰਘਾਂ ਵਾਲਾ ਪਿੰਡ ਹੈ ਤੇ ਦੂਜਾ ਸਨੀ ਮਾਲਟਨ ਹੀ ਹੈ। ਇਹ ਕਹਿੰਦੇ ਉਸੇ ਵਰਗਾ ਲੱਗਦਾ ਜਦੋਂ ਦੂਰੋਂ ਵੇਖੀਏ। ਸਪਾਈਸ ਰੇਡੀਓ ਤੇ ਇੱਕ ਇੰਟਰਵਿਊ ਹੋਈ, ਉਹ ਕਹਿੰਦੇ ਰੇਡੀਓ ਚੈਨਲ ਦਾ ਐਂਕਰ ਕਹਿੰਦਾ ਮੈਨੂੰ ਤੇ ਤੂੰ ਸਨੀ ਮਾਲਟਨ ਲੱਗਦਾ। ਇੱਕ ਤਾਂ ਸਨੀ ਮਾਲਟਨ ਵੀ ਸਾਡੇ ਪਿੰਡਾਂ ਦਾ, ਸਾਨੂੰ ਪ੍ਰਾਊਡ ਹੈ। ਆਓ ਸਾਹਮਣੇ ਸ਼ੀਰਾ ਕਬੱਡੀ ਪਾ ਰਿਹਾ, ਇਹਦੇ ਵਿੱਚ ਵੀ ਨਿਮਰਤਾ ਮੇਰੇ ਮਿੱਤਰੋ, ਨਾ ਲੜਦਾ ਨਾ ਝਗੜਦਾ। ਕਬੱਡੀ ਕਬੱਡੀ। ਇੱਕ ਗੱਲ ਪੱਕੀ ਆ ਸ਼ੀਰਿਆ, ਜੇ ਸ਼ਹਿਰ ਦੀ ਰਾਖੀ ਕਰਨੀ ਆ ਨਾ ਝੋਟਿਆ ਤੇ ਡੰਗ ਚਲਾਉਣੇ ਆਉਣੇ ਚਾਹੀਦੇ ਆ। ਤੇ ਕਹਿੰਦੇ ਹੁੰਦੇ ਆ ਵੀ ਜ਼ਹਿਰੋਂ ਸੱਖਣੇ ਸੱਪਾਂ ਨੂੰ ਸਪੇਰੇ ਗਲਾਂ 'ਚ ਪਾਈ ਫਿਰਦੇ ਰਹਿੰਦੇ ਆ। ਆਓ ਕਹਿੰਦੇ ਭੂਰੀ ਦੀ ਕਬੱਡੀ ਪੈ ਰਹੀ ਹੈ।
ਆਓ ਭੂਰੀ ਤੇ ਫੇਰ ਸ਼ਰਨਾ, ਸ਼ਰਨਾ Daggo ਰੋਮਾਣੇ ਦਾ, ਛੰਨਾ ਦਾ ਭੂਰੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਕਬੱਡੀ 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 ਕਬੱਡੀ।
ਓ ਭਾਈ ਉਹਦਾ ਸਵਾਲ
ਪਿਆਰ ਦੇ
ਤਾੜੀ ਵੱਜਦੀ ਹੈ ਕਾਲਿਆ, ਪਤਾ ਲੱਗਦਾ ਰਾਏਕੋਟ ਮੇਲਾ ਚੱਲਦਾ। ਮੈਚ ਕਾਹਦਾ ਐ ਲੱਗਦਾ ਜਿਵੇਂ ਜੱਟ ਤੇ ਜ਼ਮੀਨ ਚੱਲਦੀ ਹੁੰਦੀ ਹੈ। ਪਤਾ ਲੱਗਦਾ, ਪਤਾ ਲੱਗਦਾ ਮੇਲਾ ਚੱਲਦਾ। ਬੱਸੀਆਂ ਵਾਲਿਆ ਆ ਮੇਲਾ, ਆ ਮੇਲਾ ਚੱਲਦਾ, ਪਤਾ ਲੱਗਦਾ ਮੇਲਾ ਚੱਲਦਾ। ਜਿੱਥੇ ਦੇਖਦੇ ਆ ਨਾ ਬੂਟੇ ਬਾਈ ਧਰਤੀ। ਉਧਰ ਸਵਰਨ ਬਾਈ ਆਇਆ, ਸਵਰਨ ਬਾਈ ਧੰਨਵਾਦ ਹੈ। ਅੱਜ ਕੌਣ ਪਰਾਉਣਾ ਆਇਆ ਨਹੀਂ, ਫੁੱਲ ਖਿੜ ਗਏ ਨੇ ਸੂਹੇ, ਅੱਜ ਝਾਂਜਰ ਛੜਕੀ ਧਰਤ ਦੀ ਅੰਬਰਾਂ ਦੀ ਜੂਹੇ। ਸਾਡੇ ਸਾਰੇ ਹੀ ਆ ਗਏ ਆ, ਸਭ ਲਈ ਦੁਆਵਾਂ ਨੇ। ਇੱਧਰ
ਰੈਂਬੋ ਹਾਕਮ ਵਾਲਿਆ ਰੈਂਬੋ, ਸਵਰਨਾ ਬਾਈ ਆਇਆ ਰੌਕੇ ਵਾਲਾ, ਬਹੁਤ ਵੱਡਾ ਧੰਨਵਾਦ ਹੈ। ਕਬੱਡੀ ਦੀ ਜਿੰਦ ਜਾਨ ਪ੍ਰਮੋਟਰ ਨੇ
ਜਿੰਦ ਜਾਨ ਹੈਪੀ ਆਇਆ ਹੋਇਆ ਹੈ, ਬਾਲਾ ਜੀ ਟੈਲੀਕਾਮ ਦਾ ਵੱਡਾ ਧੰਨਵਾਦ ਹੈ। ਹੈਪੀ ਆਇਆ ਹੋਇਆ, ਦਿਲੋਂ ਧੰਨਵਾਦ ਹੈ। ਕਬੱਡੀ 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 ਹਰੀਕਿਆਂ ਵਾਲਿਆ, ਓਏ ਕੱਢਣੀ ਪੈਣੀ ਆ ਜੀਪ ਦਲਾਨ ਚੋਂ, ਕੱਢਣੀ ਪੈਣੀ ਆ ਜੀਪ ਦਲਾਨ ਚੋਂ। ਓਏ ਸ਼ੀਰਾ
ਕਰੀ ਸ਼ੇਰ ਵਾਲਾ ਫੇਰ ਕਬੱਡੀ ਪਾ ਰਿਹਾ ਹੈ, ਹਾਕਮ ਵਾਲੀਆ ਰੈਂਬੋ ਹੈ। ਬੀਲੇ ਵਾਲੇ ਮੁੰਡੇ ਕਹਿੰਦੇ ਤੇ ਹੁਣ ਜੱਫਾ ਛੰਨਾ ਵਾਲੇ ਪਾਸੇ ਲੱਗ ਗਿਆ, ਜੱਫਾ ਗਿਆਰਾਂ ਸੌ ਦਾ। ਵਿੱਕੀ ਵਿੱਕੀ ਬਰਾੜ ਸਾਹਮਣੇ
ਵਿੱਕੀ ਪਤਾ ਲੱਗਦਾ ਕਾਲਿਆ, ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਇਹ ਮੇਲਾ ਪੁਰਾਣੇ ਰੰਗਾਂ 'ਚ ਜੱਸੀ। ਹੁਣ ਜੱਸੀ ਕਹਿੰਦਾ ਵੀ ਮੇਲਾ ਪੁਰਾਣੇ ਰੰਗਾਂ 'ਚ ਹੈ, ਇੱਥੇ ਨਾੜ ਗਿਆਰਾਂ ਵੀ ਰੱਖੇ ਗਏ, ਇੱਥੇ ਰੋਟਾਵੇਟਰ ਵੀ ਰੱਖੇ ਗਏ। ਉਹ ਟਾਈਮ ਚੇਤੇ ਕਰਾਦਾ ਦੁਨੀਆ ਨੂੰ, ਔਰ ਰਾਏਕੋਟ ਦੇ ਮੇਲੇ ਨੇ ਉਹ ਟਾਈਮ ਚੇਤੇ ਕਰਾਦਾ ਦੁਨੀਆ ਨੂੰ। ਨੰਬਰ ਕੀ ਹੋ ਗਿਆ? ਇਹ ਕਿ ਫੋਟੋ ਜੀ ਬਹੁਤ ਵਾਹੁੰਦੇ ਆ। ਮਿਹਰ ਕਰੇ ਪ੍ਰਮਾਤਮਾ।
ਨੰਬਰ ਰੇਡਰ ਦਾ, ਨੰਬਰ ਜਾਫੀ ਕਹਿੰਦੇ ਰੇਡਰ ਦਾ ਹੈ। ਸਿਰੇ ਦੀ ਟੱਕਰ ਹੈ, ਚੱਕ ਲਈ ਸ਼ੇਰ ਦਾ ਸ਼ੀਰਾ, ਫੇਰ ਕਬੱਡੀ।
ਆਓ ਫੇਰ ਸ਼ੀਰਾ ਆ ਗਿਆ। ਬੂਟੇ ਬਈ ਲਾ ਦੇ ਫਿਕਰ ਹੁਣ, ਲਾ ਦੇ ਫਿਕਰ ਉਹਦੇ ਸ਼ੀਰਾ ਮੇਰੇ ਮਿੱਤਰੋ। ਕਬੱਡੀ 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 ਕਬੱਡੀ। ਗੂੰਜ ਉੱਠਿਆ ਮੰਡੀ ਰਾਏਕੋਟ ਵੱਲੋਂ ਪੰਜ ਸੌ ਰੇਡਰ ਦੇ ਲਈ ਬੂਟੇ ਬਾਈ। ਮੇਲਾ ਗੂੰਜ ਉੱਠਿਆ, ਮੇਲਾ ਗੂੰਜ ਉੱਠਿਆ। ਇਹ ਤੇ ਰੱਬ ਜਾਣਦਾ।
ਰੌਕੇ ਵਾਲਾ ਸਵਰਨਾ ਬਾਈ ਆਇਆ ਹੈ। ਖੇਡ ਕਬੱਡੀ ਮਾਣ ਕਰਦੀ ਹੈ ਸਵਰਨੇ ਬਾਈ ਦੇ ਸਾਰੇ ਸਾਥੀਆਂ ਤੇ। ਅੱਜ ਦੇ ਬੈਸਟਾਂ ਨੂੰ ਇੱਕ ਇੱਕ ਲੱਖ ਦਿੱਤਾ ਜਾਣਾ ਹੈ। ਬਹੁਤ ਬਹੁਤ ਧੰਨਵਾਦ ਹੈ, ਬਹੁਤ ਸਤਿਕਾਰ ਲਈ ਸਵਰਨੇ ਬਾਈ ਤੇਰੇ ਸਾਰੇ ਸਾਥੀਆਂ ਦਾ।
ਦਿਲੋਂ
ਜੱਗੂ ਦੇ ਲਈ ਸਵਰਨਾ ਬਾਈ ਕਹਿੰਦਾ ਵੀ ਇੱਕ ਹਜ਼ਾਰ ਹੈ, ਇੱਕ ਹਜ਼ਾਰ, ਮਨਦੀਪ ਧਾਮੀ ਜੀ ਆਸਟ੍ਰੇਲੀਆ, ਬਹੁਤ ਵੱਡਾ ਧੰਨਵਾਦ ਹੈ।
ਇੱਕ ਹਜ਼ਾਰ।
ਇਹ ਖੇਡ ਕਬੱਡੀ ਦੇ ਵੱਡਿਆਂ ਦੇ ਵਿੱਚ ਨਾਮ ਆਉਂਦਾ ਹੈ। ਨਹੀਂ ਅਮਰੀਕ ਹੁਣ ਗੱਲ ਪੂਰੀ ਕਰਦੇ ਨਾਲ
ਬਾਈ ਬੂਟਾ ਛਾਪਾ ਜੀ ਨੂੰ ਮੁਬਾਰਕਾਂ ਨੇ ਬਾਈ, ਨਿੱਕੇ ਹੋਣੀ ਨਿੱਕੇ ਗਰੇਵਾਲ ਇਹ ਸਾਰੇ ਵੀਰ ਸਨੀ ਕਹਿੰਦੇ ਬੇਟਾ ਹੈ ਸਾਡਾ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਓਏ ਰਵੀ ਆ ਗਿਆ,
ਰਵੀ ਦਿਉਰੇ ਵਾਲਾ, ਸਵਰਨਾ ਬਾਈ ਆਸਟ੍ਰੇਲੀਆ, ਰੌਕੇ ਵਾਲਾ ਭੱਜਾ, ਹੈਪੀ ਬੰਸਲ, ਬਾਲਾ ਜੀ ਟੈਲੀਕਾਮ ਤੇ ਨਾਲ ਤੇਜਿੰਦਰ ਸਿੰਘ ਜੀ ਬੋਪਾ ਰਾਏ, ਗੁਰਪ੍ਰੀਤ ਨੰਬਰਦਾਰ ਦਾ, ਪੋਨੀ ਰਸੀ, ਜਿੰਦਰ ਤਲਵੰਡੀ, ਅਮਨ ਸਰਪੰਚ ਤਲਵੰਡੀ, ਸਾਰੀ ਮਿੱਤਰ ਮੰਡਲੀ ਦਾ ਬਹੁਤ ਵੱਡਾ ਧੰਨਵਾਦ ਹੈ। ਮੈਚ ਪੋਰੀ ਫਸਿਆ ਪਿਆ, ਅਮਰੀਕ ਕੀ ਖਿਆਲ
ਫਸਿਆ ਪਿਆ, ਰਿਪੋਰਟਾਂ ਓਕੇ ਆ ਅੱਜ ਦੇ ਮੇਲੇ ਦੀਆਂ, ਰਿਪੋਰਟਾਂ ਓਕੇ ਆ। ਇਧਰ ਗਗਨ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸਾਹੋ ਵਾਲਿਆ, ਆਏ ਗੱਲ ਨਹੀਂ ਬਣਨੀ, ਉਹ ਆਏ ਗੱਲ ਨਹੀਂ ਬਣਨੀ, ਦੁਨੀਆ ਨੂੰ ਦੱਸਣਾ ਪੈਣਾ। ਕਬੱਡੀ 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 ਕਬੱਡੀ। ਓਏ ਆਇਆ ਸਵਾਦ,
ਵਰਿੰਦਰ ਸਿੰਘ
ਬਣ ਗਿਆ, ਬਣ ਗਿਆ ਮੇਲਾ, ਬਣ ਗਿਆ ਮੇਲਾ, ਬਣ ਗਿਆ ਮੇਲਾ, ਬਣ ਗਿਆ। ਸਾਹੋ ਵਾਲਿਆ, ਸਾਹੋ ਵਾਲਿਆ।
ਖਾਲੀ
ਮੈਚ ਮੁੱਕ ਗਿਆ, ਦੋ ਸਵਾਲ ਆਇਆ।
ਪਤਾ ਲੱਗਾ ਅੱਜ ਹੋਇਆ ਰਾਏਕੋਟ ਚ ਕੁਝ। ਉਹ ਪਤਾ ਲੱਗ ਗਿਆ ਅੱਜ ਰਾਏਕੋਟ ਚ ਕੁਝ ਹੋਇਆ। ਨਿੱਕਾ ਕਹਿੰਦਾ ਸੱਚੀ ਕੁਝ ਹੋਇਆ।
ਸਾਢੇ ਤੇਰਾਂ ਚੌਦਾਂ ਤੋਂ ਜਿੱਤ ਹਾਰ ਸੀਗੀ। Daggo ਰੋਮਾਣੇ ਦੇ ਨੰਬਰ ਚੌਦਾਂ ਰਹੇ ਹੈ, Fatehgarh ਛੰਨਾ ਦੇ ਸਾਢੇ ਬਾਰਾਂ ਨੰਬਰ। ਜਿੱਤ ਹਾਰ ਵਾਲੀ ਰੇਡ ਜੋਗੇ ਵਾਲੀ ਹੈ ਕਿ ਨਵਿਆਂ ਦਾ ਚਾਅ ਮਸਾਂ ਨੌਂ ਦਿਨ ਦਾ ਅੜਿਆ ਪੁਰਾਣੇ ਤੇ
ਪੁਰਾਣੇ ਹੁੰਦੇ ਆ। ਮਿਹਰ ਕਰੇ ਪ੍ਰਮਾਤਮਾ। ਜੱਗੂ ਤੇ ਭੂਰੀ ਦੇ ਪੈਸੇ ਆਉਂਦੇ ਆ। ਬਹੁਤ।